ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇਸ ਵਕਤ ਅਸੀਂ ਖੜੇ ਹਾਂ ਜੀ ਸ਼ਹਿਰ ਲਾਹੌਰ ਦੇ ਵਿੱਚ, ਪਾਕਿਸਤਾਨ, ਤੇ ਅੱਜ ਹੈਗੇ ਸਾਡਾ ਯਾਤਰਾ ਦਾ ਨੌਵਾਂ ਦਿਨ ਤੇ ਆਪਣੇ ਨਾਲ ਰਾਣਾ ਬਾਈ ਜੀ ਤੇ ਆਪਣੀ ਸੰਗਤਾਂ ਆਈਆਂ ਹੋਈਆਂ ਨੇ ਤੇ ਆਓ ਗੱਲਬਾਤ ਕਰਦੇ ਆ ਤੇ ਸਾਡਾ ਸੈਕਿੰਡ ਲਾਸਟ ਡੇ ਕਿਵੇਂ ਰਹਿੰਦਾ ਹੈ, ਕਿਵੇਂ ਆਪਾਂ ਇੰਜੋਏ ਕਰਦੇ ਆ, ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਆਓ ਕਰਦੇ ਹਾਂ ਜੀ ਗੱਲਬਾਤ। ਕੀ ਹਾਲ ਚਾਲ ਹੈ ਰਾਣਾ ਬਾਈ ਜੀ?
ਜੀ, ਚੜ੍ਹਦੀ ਕਲਾ ਹੈ ਜੀ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਰਾਤ ਦੇ ਫੰਕਸ਼ਨ ਦਾ ਸੁਣਾਓ, ਆਨੰਦ ਆਇਆ, ਮਜ਼ਾ ਆਇਆ ਪੂਰਾ?
ਬਹੁਤ ਵਧੀਆ। ਫਸਟ ਟਾਈਮ ਐਦਾਂ ਨਾ ਅਸੀਂ ਪੰਜ ਸਟਾਰ ਪ੍ਰੋਗਰਾਮ ਦੇਖਿਆ ਜਿਹੜਾ ਬਹੁਤ ਮਤਲਬ ਬਸ ਕਹਿ ਨਹੀਂ ਸਕਦੇ ਕੁਝ ਵੀ, ਲਫ਼ਜ਼ ਨਹੀਂ ਹੈਗੇ।
ਬਹੁਤ ਵਧੀਆ, ਬਹੁਤ ਵਧੀਆ। ਹਾਂ, ਬਹੁਤ ਖੂਬਸੂਰਤ
ਸ਼ਬਦਾਂ 'ਚ ਬਿਆਨ ਨਹੀਂ ਹੁੰਦਾ।
ਨਹੀਂ ਨਹੀਂ, ਸਾਡੇ ਕੋਲ ਪ੍ਰੋਟੋਕੋਲ ਕੋਈ ਕਾਫੀ ਘਾਟਾ ਰਿਹਾ ਹੋਇਆ ਕਿਸੇ ਕਿਸਮ ਦਾ, ਕਿਸੇ
ਲੱਗਿਆ ਜੀ। ਨਹੀਂ ਨਹੀਂ,
ਕੋਈ ਘਾਟਾ ਨਹੀਂ।
ਦਾ ਮਸਲਾ ਮਸਾਇਲ ਉਹ ਹੋ ਜਾਂਦਾ ਮੇਲਿਆਂ ਥੋੜਾ ਬਹੁਤ ਹੋ ਜਾਂਦਾ
ਸੋ ਤੁਸੀਂ ਸਾਡੀ
ਹਾਂ, ਨਹੀਂ ਚਲੋ ਇਹ ਤਾਂ ਚੱਲ ਜਾਣਾ।
ਹੁੰਦਾ ਹੈ, ਮਗਰ ਸਹੀ ਤੁਹਾਨੂੰ ਇੰਜੋਏ ਕੀਤਾ ਹੈ? ਕੋਈ
ਹਾਂ, ਬਹੁਤ ਵਧੀਆ।
ਬਹੁਤ ਜ਼ਿਆਦਾ।
ਪਰੇਸ਼ਾਨੀ, ਕੋਈ ਮਸਲਾ ਵਕਫ ਬੋਰਡ ਵੱਲੋਂ ਜਾਂ ਕਿਸੇ
ਨਹੀਂ ਨਹੀਂ,
ਨਾ ਨਾ, ਬਿਲਕੁਲ।
ਅਦਾਰਿਆਂ ਵੱਲੋਂ, ਸਾਡੇ ਸਿਕਿਉਰਿਟੀ ਵੱਲੋਂ ਕੋਈ ਹੋਇਆ ਹੈ?
ਕੋਈ ਸਿਕਿਉਰਿਟੀ ਨੇ ਸਗੋਂ ਸਾਡਾ ਹੋਰ ਮਤਲਬ ਹੌਸਲਾ ਅਫਜ਼ਾਈ ਕੀਤੀ, ਸਾਨੂੰ ਸਟੇਜ ਤੇ ਚਾੜਦਾ ਸੀਗਾ, ਸਾਡੀ ਸੈਲੀਬ੍ਰਿਟੀਜ਼ ਨਾਲ ਫੋਟੋ ਵੀ ਹੋਈਆਂ ਤੇ ਸੋ ਬਹੁਤ ਵਧੀਆ ਲੱਗਿਆ।
ਹਾਂ,
ਹੋਰ ਭਾਜੀ ਕੀ ਹਾਲ ਚਾਲ ਹੈ ਜੀ?
ਠੀਕ ਠਾਕ।
ਇਹਨਾਂ ਦਾ ਵੀ ਨਾਂ ਲੈ ਲਿਆ ਕਰੋ, ਇਹਨਾਂ ਦਾ ਨਾਂ ਪੁੱਛ ਲਓ ਨਾ ਤਾਂ ਆਉਂਦਾ ਨਹੀਂ ਹੈ।
ਠੀਕ ਹੋ? ਆਪਣਾ ਨਾਮ ਦੱਸੋ ਪਹਿਲਾਂ ਜੀ ਤੁਸੀਂ।
ਅਫਜ਼ਲ ਭੱਟੀ।
ਵਾਹ ਜੀ ਵਾਹ, ਭੱਟੀ ਸਾਹਿਬ, ਤੇ ਕਿਵੇਂ ਲੱਗ ਰਿਹਾ ਜੀ ਆਪਣੇ ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠੇ ਹੋਏ ਨੇ?
ਸਾਰ ਸਾਨੂੰ ਬਹੁਤ ਚੰਗਾ ਲੱਗ ਰਿਹਾ, ਸਾਰਾ ਕੁਝ ਅੱਛਾ ਲੱਗ ਰਿਹਾ।
ਵਾਹ ਜੀ ਵਾਹ।
ਔਰ ਸਾਡੀ ਸੇਵਾ 'ਚ ਕੋਈ ਕਮੀ ਆਈ ਹੋਵੇ ਤਾਂ ਦੱਸੋ।
ਨਹੀਂ ਨਹੀਂ ਜੀ, ਕੋਈ ਕਮੀ ਨਹੀਂ। ਇਹ ਤਾਂ ਗੱਲਾਂ ਤੁਸੀਂ ਛੱਡ ਹੀ ਦਿਓ ਵੀ ਕੋਈ ਕਮੀ ਆਈ ਜਾਂ ਕੋਈ ਪ੍ਰੋਟੋਕੋਲ ਵੱਲੋਂ, ਇਹ ਤੁਸੀਂ
ਨਾ ਜੀ ਨਾ।
ਗੱਲ ਹੈ ਨਾ, ਲਹਿੰਦਾ ਜਾਂ ਚੜ੍ਹਦਾ ਇਹ ਸੇਮ ਇੱਕੋ ਹੀ ਹੈ।
ਇੱਕੋ ਹੀ
ਇੱਕ ਹੀ ਹੈ।
ਇਹ ਅਸੀਂ ਬਣਾਈ
ਹੈ ਬਸ।
ਹਾਂ ਹਾਂ,
ਤਾਂ ਲਹਿੰਦਾ ਚੜ੍ਹਦਾ ਕੋਈ ਇਹਦੇ ਫਰਕ ਨਹੀਂ ਹੈ, ਠੀਕ ਹੈ ਨਾ?
ਸਹੀ ਗੱਲ ਹੈ, ਸਹੀ ਗੱਲ ਹੈ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਰਹਿਣ ਸਹਿਣ ਤਾਂ ਸਾਨੂੰ ਜ਼ਿਆਦਾ ਚੱਕਦਾ ਕੰਮ।
ਬਸ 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 ਬਸ।
ਨਾਲੇ ਬਾਈ ਸਾਡੇ ਨਾਲੋਂ ਵੱਧ ਪੰਜਾਬੀ ਉਰੇ ਨੇ, ਸਾਡੇ ਲਈ ਖੁਸ਼ੀ ਦੀ ਖਬਰ ਹੈ।
ਨਹੀਂ ਨਹੀਂ, ਬਿਲਕੁਲ। ਉਹ ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਜੀ ਆਇਆਂ ਨੂੰ। ਇਹ ਤੇ ਫਿਰ ਥੋੜੇ ਆਇਓ।
ਮੈਂ ਕਿਹੜਾ ਉਹ ਜਾਏ।
ਸਾਡੇ ਜਿਹੜੇ ਅਰੋੜਾ ਸਾਹਿਬ ਨੇ ਤੁਹਾਨੂੰ ਕਿਹਾ, ਮਿਨਿਸਟਰ ਸਾਹਿਬ ਨੇ ਕਿ ਸੱਤ ਹਜ਼ਾਰ ਤੋਂ ਸਾਡੇ ਸੱਤ ਲੱਖ ਵੀ ਆਏ ਤੇ ਅਸੀਂ ਘਰੋਂ ਨੂੰ ਤਿਆਰ ਆ, ਠੀਕ ਹੈ?
ਹਾਂਜੀ ਹਾਂਜੀ, ਸਹੀ ਗੱਲ, ਅਸੀਂ ਤਿਆਰ ਹਾਂ।
ਹਾਂ, ਸਾਡੇ ਵੱਲ ਭੇਜੋ, ਅਸੀਂ ਤਿਆਰ ਆ, ਵਕਫ ਬੋਰਡ ਵਾਲੇ ਵੀ ਤਿਆਰ ਆ, ਠੀਕ ਹੈ ਨਾ?
ਸਹੀ ਗੱਲ, ਸਹੀ ਗੱਲ ਹੈ। ਸਾਰਿਆਂ ਦੀ ਸਾਰੇ ਦਿਲਾਂ ਦੀ ਖਵਾਇਸ਼ ਹੈ ਵੀ ਆਪਾਂ ਇਕੱਠੇ ਹੋਈਏ ਹਨਾ, ਤੇ ਇਹ ਪਾਬੰਦੀਆਂ ਨਾ ਲੱਗਣ ਤੇ ਸਾਰੇ ਲਹਿੰਦਾ ਚੜ੍ਹਦਾ ਇਕੱਠੇ ਸ਼ਾਪਿੰਗ ਕਰਨ, ਇੱਧਰਲੇ ਉੱਧਰ ਜਾਣ, ਉੱਧਰਲੇ ਇੱਧਰ ਆਣ।
ਸਾਡੇ ਡਿਪਾਰਟਮੈਂਟ ਤਿਆਰ ਨੇ।
ਤੇ ਤੁਹਾਡੀ ਕਿੱਥੇ ਖਵਾਇਸ਼ ਹੈ, ਜੇ ਆਪਾਂ ਨੂੰ ਮੌਕਾ ਮਿਲਿਆ ਤੁਸੀਂ ਕਿੱਥੇ ਆਓਗੇ?
ਬਿਲਕੁਲ ਜੀ, ਬਿਲਕੁਲ। ਜਿੱਥੇ ਬੁਲਾਓਗੇ ਅਸੀਂ ਆ ਜਾਣਾ ਹੈ। ਸਾਡਾ ਤੇ ਆਪਣੇ ਪਹਿਲੇ ਤੇ ਆਪਣੇ ਜਾਵਾਂਗੇ, ਗੁਰਦਾਸਪੁਰ ਜਾਵਾਂਗੇ, ਆਪਣੇ ਪਿੰਡ ਜਾਵਾਂਗੇ ਵੱਡਿਆਂ ਦੇ, ਠੀਕ ਹੈ ਨਾ?
ਪਹਿਲਾਂ ਸਾਡੇ ਸਾਡੇ ਕੋਲ ਆਇਓ ਤੁਸੀਂ ਫਿਰ। ਹਾਂਜੀ,
ਉਹ ਦੇਖਾਂਗੇ, ਫਿਰ ਉਸ ਤੋਂ ਬਾਅਦ ਦੇਖਾਂਗੇ ਕੀ ਹੁੰਦਾ ਹੈ।
ਵਾਹ ਜੀ ਵਾਹ, ਕੀ ਬਾਤ ਹੈ।
ਔਰ ਸਭ ਠੀਕ ਹੈ।
ਫਿਰ ਅਸੀਂ ਗੁਰਦਾਸਪੁਰ ਹੀ ਆਵਾਂਗੇ। ਠੀਕ ਹੈ ਜੀ। ਤੇ ਹੋਰ ਆਪਣਾ ਕੋਈ ਪਿਛੋਕੜ ਉਧਰਲੀ ਸਾਈਡ?
ਨਹੀਂ, ਕੋਈ ਸ਼ੌਕ ਨਹੀਂ ਸਾਨੂੰ।
ਅੱਛਾ, ਠੀਕ ਹੈ, ਠੀਕ ਹੈ।
ਹੂੰ, ਇਨਸ਼ਾ ਨਹੀਂ, ਮੈਂ ਅੰਮ੍ਰਿਤਸਰ ਤੋਂ ਪਿੱਛੇ ਸ਼ਹਿਰ, ਬਾਕੀ ਪਿੰਡ ਦਾ ਪਤਾ ਨਹੀਂ, ਪੁੱਛਾਂਗੇ ਵੱਡਿਆਂ ਨੂੰ, ਫਿਰ ਇਨਸ਼ਾਅੱਲਾ ਜ਼ਰੂਰ ਆਵਾਂਗੇ।
ਆਪ ਵੀ ਇੱਥੋਂ ਹੀ? ਠੀਕ ਹੈ। ਕਿਆ ਬਾਤ ਹੈ, ਅੰਮ੍ਰਿਤਸਰ ਸ਼ਹਿਰ ਹੈ, ਵਾਹ ਜੀ ਵਾਹ।
ਸਾਨੂੰ ਸੇਵਾ ਦਾ ਮੌਕਾ ਦਿਆ ਜੇ ਅਗਰ ਆਏ ਤੇ ਇਨਸ਼ਾਅੱਲਾ।
ਹਾਂਜੀ ਹਾਂਜੀ, ਜ਼ਰੂਰ ਜੀ। ਸੋ ਐਦਾਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਤੇ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਆ ਤੇ ਮਿਲਦੇ ਆ ਜੀ ਅੱਗੇ। ਸਤਿ ਸ਼੍ਰੀ ਅਕਾਲ ਜੀ। ਸੋ ਜੀ ਸਾਨੂੰ ਇੱਥੇ ਬਾਬਾ ਜੀ ਮਿਲੇ ਨੇ ਰੋਪੜ ਤੋਂ ਤੇ ਇਹਨਾਂ ਨੇ ਇੱਕ ਬਹੁਤ ਵਧੀਆ ਨੁਸਖਾ ਸਾਨੂੰ ਦੱਸਿਆ ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਵੀ ਉਹ ਪਤਾ ਲੱਗੇ ਤਾਂ ਕਿ ਦੇਸੀ ਤਰੀਕੇ ਨਾਲ ਤੁਸੀਂ ਆਪਣੇ ਘਰੇ ਸਿਹਤ ਆਪਣੀ ਚੰਗੀਆਂ ਰੱਖ ਸਕੋ। ਤੇ ਆਓ ਆਪਾਂ ਪਹਿਲਾਂ ਸੁਣਦੇ ਹਾਂ ਤੇ ਇਹ ਹੈ ਸ਼ੂਗਰ ਬਾਰੇ, ਤੇ ਆਓ ਸੁਣਦੇ ਹਾਂ ਜੀ।
ਅੱਛਾ, ਸ਼ੂਗਰ ਬਾਰੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ?
ਠੀਕ ਹੈ, ਬਹੁਤ ਵਧੀਆ, ਸ਼ੁਕਰ ਹੈ ਜੀ।
ਤੇ ਕਿਵੇਂ ਰਹੀ ਯਾਤਰਾ ਜੀ?
ਬਹੁਤ ਵਧੀਆ ਰਹੀ ਜੀ, ਬਹੁਤ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈਗੀ ਹੈ।
ਵਾਹ ਜੀ ਵਾਹ। ਤੇ ਹੁਣ ਦੱਸੋ ਜੀ ਸਾਡੇ ਸੰਗਤਾਂ ਨੂੰ ਨੁਸਖਾ।
ਹਾਂਜੀ, ਸ਼ੂਗਰ ਤਾਂ ਜਿਹੜਾ ਹੈਗਾ ਨਾ ਜੀ, ਤੇ ਇੱਕ ਤਾਂ ਲੈਣੇ ਆਪਣੇ ਤੇ ਦੂਜੇ ਇੰਦਰ ਜੋਂ, ਇੰਦਰ ਜੋਂ ਲੈਣੇ ਕੋੜੇ ਜੀ, ਤੇ ਦੂਜੇ ਨੰਬਰ ਤੇ ਲੈਣੀ ਆਪਾਂ ਕਾਲੇ ਛੋਲੇ ਭੁੰਨੇ ਪਏ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ।
ਤੇ ਤੀਜੇ ਨੰਬਰ ਤੇ ਲੈਣੀ ਹੈ ਬਦਾਮ ਗਿਰੀ ਛੋਟੀ ਜੀ।
ਹਾਂਜੀ।
ਇਹ ਤਿੰਨੋਂ ਬਰਾਬਰ ਮਾਤਰਾ 'ਚ ਲੈਣੀ ਹੈ, ਭਾਵੇਂ ਪੱਚੀ ਪੱਚੀ ਗ੍ਰਾਮ ਲਓ, ਪੰਜਾਹ ਪੰਜਾਹ ਗ੍ਰਾਮ ਲਓ। ਇਹਨਾਂ ਨੂੰ ਮਿਕਸੀ 'ਚ ਪੀਸ ਕੇ ਨਾ ਜੀ, ਇੱਕ ਪੀਸ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮੀ ਲੈਣੀ ਪਾਣੀ ਨਾਲ ਜੀ।
ਠੀਕ ਹੈ ਜੀ।
ਇਹ ਲੈ ਕੇ ਤਾਂ ਫਿਰ ਹਰ ਤਿੰਨ ਦਿਨ ਬਾਅਦ ਸ਼ੂਗਰ ਚੈੱਕ ਕਰਾਣੀ ਹੈ ਜੀ।
ਠੀਕ ਹੈ ਜੀ।
ਮੇਰੀ ਤੁਸੀਂ ਅਠਾਰਾਂ ਦਿਨਾਂ ਵਿੱਚ ਇੱਕ ਸੌ ਇੱਕ ਸ਼ੂਗਰ ਘਟ ਗਈ ਸੀ ਜੀ।
ਵਾਹ ਜੀ ਵਾਹ।
ਅੱਛਾ, ਇੱਕ ਸੈਕਿੰਡ ਹੈ ਕਿ ਜਿਹੜੇ ਬੰਦੇ ਦਾ ਕੋਈ ਦੰਦ ਦੁਖਦਾ ਹੋਵੇ ਨਾ ਜੀ, ਉਹ ਨਾ ਮਤਲਬ ਕਿ ਜਿਹੜੀ ਹੈਗੀ ਆਪਣੀ ਫਟਕੜੀ ਜਿਹੜੀ ਹੈਗੀ ਪਾਣੀ ਦੇ ਗਲਾਸ 'ਚ ਪਾ ਕੇ ਤੇ ਉਹਨਾਂ ਕੁਰਲੀਆਂ ਕਰੋ। ਹਾਂ, ਜਿਹੜੇ ਪਾਸੇ ਦੰਦ ਦੁਖਦਾ ਉਸ ਪਾਸੇ ਪਾਣੀ ਨੂੰ ਕਰੋ ਉਹਨੂੰ।
ਹਾਂਜੀ।
ਤੇ ਇਹਦਾ ਦੇਖੋ ਜੀ, ਮੇਰੇ ਦੰਦ ਬਹੁਤ ਦੁਖਦੇ, ਜਦੋਂ ਮੈਂ ਆਇਆ ਮੈਨੂੰ ਅਹ, ਤੇ ਮੈਨੂੰ ਕਈ ਬ- ਬੰਦਿਆਂ ਨੇ ਦੱਸਿਆ, ਮੈਂ ਫਿਰ ਆਂਦੇ ਬਾਅਦ ਜਲੰਧਰ ਤੋਂ ਮੈਂ ਦੁਕਾਨਦਾਰ ਨੂੰ ਫੋਨ ਕੀਤਾ, ਉਹ ਦੁਕਾਨਦਾਰ ਮੈਨੂੰ ਫਟਕੜੀ ਦੇ ਕੇ ਗਿਆ। ਹੁਣ ਦੇਖੋ ਦੰਦ ਮੇਰੇ ਬਿਲਕੁਲ ਠੀਕ ਠਾਕ ਨੇ ਜੀ, ਮੈਨੂੰ ਕੋਈ ਦਿੱਕਤ ਨਹੀਂ।
ਵਾਹ ਜੀ ਵਾਹ, ਕੀ ਬਾਤ ਹੈ। ਸੋ ਵਾਹਿਗੁਰੂ ਤੁਹਾਨੂੰ ਏਦਾਂ ਹੀ ਅ, ਤੰਦਰੁਸਤ ਰੱਖਣ, ਹਨਾ, ਚੜ੍ਹਦੀ ਕਲਾ 'ਚ ਰੱਖਣ।
ਹਾਂਜੀ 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 ਹਾਂਜੀ
ਸੋ ਬੜਾ ਵਧੀਆ ਤੁਸੀਂ ਨੁਸਖਾ ਦੱਸਿਆ ਵੀ ਆਪਣੇ ਸੰਗਤਾਂ, ਚਲੋ ਸ਼ੁਕਰ ਤਾਂ ਹੁਣ ਆਮ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ ਵੀ ਇਹ ਰਹਿੰਦੀ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ
ਨਹੀਂ ਦੇਖੋ ਜੀ, ਮੈਂ ਮੈਂ- ਮੈਂ ਨਾ ਦੇਖੋ ਇੱਥੇ ਵੀ ਡਾਕਟਰਾਂ ਨਾਲ ਗੱਲ ਕੀਤੀ, ਉਹ ਡਾਕਟਰਾਂ ਨੇ ਨੋਟ ਵੀ ਕੀਤੀ ਹੈਗੀ।
ਹਾਂਜੀ।
ਰੋਪੜ ਨਾ ਮੈਂ ਤੁਸੀਂ ਜਿਹੜੇ ਤੁਸੀਂ ਆਯੁਰਵੈਦਿਕ ਦੇ ਡਾਕਟਰ ਹੈਗੇ ਸੀ ਹਸਪਤਾਲ ਵਿੱਚ, ਮੈਂ ਉਹ- ਮੈਂ ਮੈਂ ਤੇ ਮੈਂ ਉਹਦੇ ਨਾਲ ਗੱਲ ਕੀਤੀ ਹੈਗੀ।
ਠੀਕ ਹੈ ਜੀ। ਹਾਂਜੀ।
ਉਹ ਮੈਨੂੰ ਕਹਿੰਦੀ ਜੀ ਇਹ ਬੜੀ ਤੇ- ਤੇ ਬੜੀ ਤੇਜ਼ੀ ਨਾਲ ਇਹ ਡਾਊਨ ਹੁੰਦੀ ਹੈਗੀ ਤੇ ਹਰ ਤਿੰਨ ਦਿਨ ਬਾਅਦ ਚੈੱਕ ਕਰਨੀ ਹੈਗੀ।
ਹਾਂਜੀ।
ਉਹ ਰਵੇ ਕਰਦੇ ਕਰਦੇ ਬੰਦੇ ਦੀ ਸ਼ੂਗਰ ਹੀ ਪੰਜਾਹ ਰਹਿ ਜਾਵੇ।
ਕੀ ਬਾਤ। ਹਾਂਜੀ।
ਇਸ ਕਰਕੇ ਸ਼ੂਗਰ ਨਾਲ ਨਾਲ ਚੈੱਕ ਕਰਨੀ ਹੈਗੀ।
ਹਾਂਜੀ।
ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਜੀ ਹੁਣ ਲੰਗਰ ਛਕਣ ਲੰਗਰ ਹਾਲ ਦੇ ਵਿੱਚ, ਤੇ ਇਸ ਤੋਂ ਬਾਅਦ ਹੁਣ ਜਾਂਦੇ ਹਾਂ ਅਸੀਂ ਬਾਹਰ।
ਜਿਹੜਾ ਇਹ ਤੁਸੀਂ ਹੁਣ ਖੂਹ ਦੇਖ ਰਹੇ ਹੋ, ਇਹ ਕਿਸੇ ਟਾਈਮ ਰਾਵੀ ਦਰਿਆ ਦਾ ਹਿੱਸਾ ਹੁੰਦਾ ਸੀਗਾ। ਤਕਰੀਬਨ ਤਿੰਨ ਸੌ ਸਾਲ ਪਹਿਲਾਂ ਰਾਵੀ ਦਰਿਆ ਇੱਥੋਂ ਵਗਦਾ ਹੁੰਦਾ ਸੀਗਾ। ਇਸ ਜਗ੍ਹਾ 'ਤੇ ਗੁਰੂ ਅਰਜਨ ਦੇਵ ਪਾਤਸ਼ਾਹ ਅਲੋਪ ਹੋਏ ਸਨ ਅਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਿਚਲੇ ਪਾਸੇ ਖੂਹ ਬਣਿਆ ਹੋਇਆ, ਤੁਸੀਂ ਕਰ ਸਕਦੇ ਹੋ ਦਰਸ਼ਨ। ਨਿਸ਼ਾਨੀ ਵਜੋਂ ਖੂਹ ਦਾ ਕੁਝ ਪੁਰਾਣਾ ਹਿੱਸਾ ਰੱਖਿਆ ਗਿਆ ਅਤੇ ਤੁਸੀਂ ਦੇਖ ਸਕਦੇ ਹੋ।
ਗੁਰਦੁਆਰਾ ਸਾਹਿਬ ਦੇ ਨਾਲ ਹੀ ਜੀ ਪੋਲਿਸ਼ ਵਾਸਤੇ ਇੱਥੇ ਭਾਈਜਾਨ ਬੈਠੇ ਹੋਏ ਨੇ, ਸੋ ਕਿਰਤ ਕਰ ਰਹੇ ਨੇ ਵੀ, ਤੇ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਆਪਾਂ ਨੂੰ। ਸੋ ਸੇਵਾ ਕਰ ਰਹੇ ਨੇ ਸਾਰੇ ਦੀ। ਅਸੀਂ ਪਹੁੰਚੇ ਹੋਏ ਜੀ ਲਾਹੌਰ, ਤੇ ਅੱਜ ਹੈਗਾ ਜੀ ਲਾਹੌਰ ਦਾ ਸਾਡਾ ਆਖਰੀ ਦਿਨ, ਤੇ ਅਸੀਂ ਕਰਨੇ ਆ ਜੀ ਥੋੜੀ ਸ਼ਾਪਿੰਗ ਤੇ ਲੈਣਾ ਥੋੜਾ ਜਿਹਾ ਹੋਰ ਸਮਾਨ। ਤੇ ਆਓ ਚੱਲਦੇ ਹਾਂ ਆਪਾਂ ਲ- ਲਾਹੌਰ ਦੀ ਲੋਕਲ ਮਾਰਕੀਟ ਵਿੱਚ ਤੇ ਕਰਦੇ ਹਾਂ ਸ਼ਾਪਿੰਗ, ਤੇ ਦੇਖਦੇ ਹਾਂ ਜੀ ਇੱਥੇ ਦੇ ਬਾਜ਼ਾਰ ਕਿਵੇਂ ਦੇ ਨੇ ਤੇ ਕੀ ਰੇਟ ਹੈ, ਆਪਣੇ ਪਟਿਆਲੇ ਨਾਲੋਂ ਕੀ ਫਰਕ ਹੈ। ਤੇ ਚੱਲਦੇ ਹਾਂ ਜੀ ਲਾਹੌਰ ਦੀ ਲੋਕਲ ਮਾਰਕੀਟ ਵਿੱਚ। ਹੈ ਲਾਹੌਰ ਦੀ ਲੋਕਲ ਮਾਰਕੀਟ, ਤੇ ਇੱਥੇ ਵੀ ਸਾਰੇ ਹੀ ਕੱਪੜਿਆਂ ਦੀ ਦੁਕਾਨਾਂ ਨੇ, ਤੇ ਤੁਸੀਂ ਦੇਖ ਸਕਦੇ ਹੋ। ਸੋ ਆਓ ਆਪਾਂ ਵੀ ਕੁਝ ਖਰੀਦਦਾਰੀ ਕਰਦੇ ਹਾਂ ਤੇ ਦੇਖਦੇ ਹਾਂ ਜੀ ਕਿਹੜਾ ਕਿਹੜਾ ਸਮਾਨ ਕਿਵੇਂ ਕੀ ਰੇਟ ਹੈ। ਇਹ ਜੀ ਇੱਥੋਂ ਦੀ ਫੇਮਸ ਕੱਪੜਾ ਮਾਰਕੀਟ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਸੂਟ ਵਗੈਰਾ ਤੇ ਕੱਪੜੇ ਕੁੜਤੇ ਪਜਾਮੇ ਦੇ, ਤੇ ਇਹ ਸਾਰੀ ਮਾਰਕੀਟ ਇਹ ਕੱਪੜਿਆਂ ਦੀ ਹੋਈ ਹੈ। ਇਹ ਆ ਗਈ ਜੀ ਲਾਹੌਰ ਦਾ ਦਿੱਲੀ ਗੇਟ ਦੇ ਕੋਲ ਜਿਹੜੀ ਮਾਰਕੀਟ ਹੈ। ਹੋਰ ਜੀ ਠੀਕ ਹੋ? ਵਧੀਆ ਜੀ। ਤੇ ਇੱਥੇ ਲੱਗੀਆਂ ਨੇ ਰੌਣਕਾਂ, ਖਾਣ ਪੀਣ ਦੀ ਦੁਕਾਨਾਂ, ਕੱਪੜੇ ਦੀਆਂ, ਸਾਰੇ ਕਿਤੇ ਇੱਥੇ ਦੁਕਾਨਾਂ ਹੈਗੀਆਂ ਨੇ ਜੀ।
ਤੇ ਅਸੀਂ ਆਏ ਜੀ ਹੁਣ ਸ਼ਾਪਿੰਗ ਕਰਨ ਦੁਕਾਨ ਦੇ ਵਿੱਚ, ਤੇ ਇਹਨਾਂ ਨੇ ਲੈਣੇ ਨੇ ਸੂਟ। ਤੇ ਆ ਇਹ ਨੇ ਜੀ ਲਾਹੌਰ ਦੇ ਲੋਕਲ ਰਿਕਸ਼ੇ, ਤੇ ਅਸੀਂ ਜਾ ਰਹੇ ਹਾਂ ਜੀ ਬਾਜ਼ਾਰ, ਤੇ ਸਾਡੇ ਨਾਲ ਦੀਆਂ ਸੰਗਤਾਂ ਪਿੱਛੇ ਹੈ ਪਿੱਛੇ। ਤੇ ਇਹ ਆ ਗਈ ਜੀ ਲਾਹੌਰ ਦੀ ਫੇਮਸ ਜੁੱਤੀਆਂ ਦੀ ਮਾਰਕੀਟ, ਤੇ ਆਓ ਇੱਥੇ ਦੇਖਦੇ ਹਾਂ ਸ਼ੂ ਤੇ ਕਰਦੇ ਹਾਂ ਸ਼ਾਪਿੰਗ। ਇਹ ਹੈ ਜੀ ਲਾਹੌਰ ਦਾ ਰੇਲਵੇ ਸਟੇਸ਼ਨ, ਜਿਹੜਾ ਕਿ ਬਣਿਆ ਬ੍ਰਿਟਿਸ਼ ਟਾਈਮ ਦਾ, ਤੇ ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਸੋਹਣਾ ਇਹ ਰੇਲਵੇ ਸਟੇਸ਼ਨ ਇਹਨਾਂ ਦਾ। ਤੋ ਦੇਖੋ ਜੀ, ਐ ਲੱਗਦਾ ਕਿ ਲੰਡਨ ਦੇ ਅਸੀਂ ਮਿਊਜ਼ੀਅਮ ਵਗੈਰਾ 'ਚ ਆਏ ਹੁੰਦੇ ਆ। ਸੋ ਆਓ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਤੇ ਦੇਖਦੇ ਆ ਅੰਦਰ ਦਾ ਮਾਹੌਲ। ਤਰ੍ਹਾਂ ਦੀ ਐਂਟਰੀ ਹੈ ਤੇ ਨਾਲ ਆ ਬੈਰੀਕੇਡ ਵਗੈਰਾ ਲਾਏ ਹੁੰਦੇ ਨੇ। ਤੇ ਚੱਲਦੇ ਆ ਅੰਦਰ ਤੇ ਦੇਖਦੇ ਆ ਇਹਨਾਂ ਦਾ ਰੇਲਵੇ ਸਟੇਸ਼ਨ ਕਿੱਦਾਂ ਦਾ। ਸੋ ਇਧਰੋਂ ਇਸ ਤਰ੍ਹਾਂ ਦੇ ਜੀ ਹੈਗੇ ਨੇ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ, ਤੇ ਚੱਲਦੇ ਆ ਆਪਾਂ ਅੰਦਰਲੇ ਪਾਸੇ ਤੇ ਦੇਖਦੇ ਆ ਜੀ ਇੱਥੋਂ ਦੀਆਂ ਟ੍ਰੇਨਾਂ, ਇੱਥੋਂ ਦੇ ਲੋਕ, ਇੱਥੋਂ ਦਾ ਆਲਾ ਦੁਆਲਾ। ਸੋ ਇਹ ਨੇ ਜੀ ਲਾਹੌਰ ਦੇ ਰੇਲਵੇ ਸਟੇਸ਼ਨ, ਤੇ ਤੁਸੀਂ ਦੇਖ ਸਕਦੇ ਹੋ ਸਾਨੂੰ ਇੱਥੇ ਲੋਕਾਂ ਵੱਲੋਂ ਬਹੁਤ ਪਿਆਰ ਮਿਲਿਆ, ਤੇ ਸਾਨੂੰ ਕਹਿੰਦੇ ਭਾਈਜਾਨ ਤੁਸੀਂ ਸਿੱਧਾ ਜਾਓ ਜੀ, ਤੇ ਤੁਹਾਨੂੰ ਕਿਸੇ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਤੇ ਆਓ ਆਪਾਂ ਉਸ ਜਗ੍ਹਾ ਤੇ ਚੱਲਦੇ ਹਾਂ ਜਿੱਥੇ ਇੱਥੋਂ ਦੀ ਤਸਵੀਰਾਂ ਬਹੁਤ ਫੇਮਸ ਹੁੰਦੀਆਂ ਨੇ। ਲਾਹੌਰ ਦੇ ਬੋਰਡ ਥੱਲੇ ਆਪਾਂ ਵੀ ਖਿਚਾਉਂਦੇ ਹਾਂ ਤਸਵੀਰਾਂ, ਤੇ ਚੱਲਦੇ ਹਾਂ ਜੀ ਅੱਗੇ। ਤੇ ਇਹ ਸਾਹਮਣੇ ਆਪਣੀ ਜਗ੍ਹਾ ਹੈਗੀ ਜੀ ਲਾਹੌਰ ਦੇ ਸਟੇਸ਼ਨ ਦੀ। ਇਹ ਹੈ ਜੀ ਲਾਹੌਰ ਦਾ ਸਟੇਸ਼ਨ, ਤੇ ਇਹ ਇੱਥੋਂ ਦੀ ਮਤਲਬ ਆਵਾਜਾਈ, ਇੱਥੋਂ ਆਪਣੇ ਅੰਮ੍ਰਿਤਸਰ ਵੀ ਬੱਸ ਜਾਂਦੀ ਰਹੀ ਹੈ ਕਿਸੇ ਟਾਈਮ। ਇੱਥੋਂ ਕਿੰਨੀਆਂ ਪੰਜਾਬੀ ਹਨਾ ਸੰਗਤਾਂ ਇੱਧਰੋਂ ਉੱਧਰ, ਉੱਧਰੋਂ ਇੱਧਰ ਆਉਂਦੀਆਂ ਗਈਆਂ ਹੋਣਗੀਆਂ। ਤੇ ਕਿੰਨਾ ਸੋਹਣਾ ਹੈ ਸਟੇਸ਼ਨ। ਸੋ ਬ੍ਰਿਟਿਸ਼ ਟਾਈਮ ਦਾ ਇਹ ਸਟੇਸ਼ਨ ਮੰਨਿਆ ਜਾਂਦਾ, ਤੇ ਇਹਦੀ ਇਮਾਰਤ ਵੀ ਉਵੇਂ ਹੀ ਹੈ ਬ੍ਰਿਟਿਸ਼ ਟਾਈਮ ਦੀ, ਤੇ ਜਿਹੜਾ ਇਹਦਾ ਸਟਰਕਚਰ ਹੈ ਉਹ ਵੀ ਸੇਮ ਉਹੀ ਹੈ, ਉਹਨਾਂ ਨੇ ਬਣਾ ਕੇ ਰੱਖਿਆ ਤੇ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ। ਤੇ ਆਪਾਂ ਚੱਲਦੇ ਹੁਣ ਬਾਹਰਲੇ ਪਾਸੇ ਤੇ ਦੇਖਦੇ ਹਾਂ ਹੋਰ ਲਾਹੌਰ ਦੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਹੀ ਪੁਰਾਣੇ ਸਮੇਂ ਦੀਆਂ ਨੇ ਤੇ ਸੋਹਣੀਆਂ ਨੇ। ਤੇ ਚੱਲਦੇ ਹਾਂ ਬਾਜ਼ਾਰ ਤੇ ਨਾਲ ਹੀ ਕਰਦੇ ਹਾਂ ਆਪਾਂ ਸ਼ਾਪਿੰਗ।
ਸੋ ਅਸੀਂ ਹੈਗੇ ਹਾਂ ਜੀ ਲਾਹੌਰ ਦੇ ਰੇਲਵੇ ਸਟੇਸ਼ਨ ਤੇ, ਸਾਨੂੰ ਮਿਲੇ ਨੇ ਭਾਈਜਾਨ। ਕੀ ਹਾਲ ਚਾਲ ਹੈ ਭਾਈਜਾਨ?
ਅੱਲਾ ਦਾ ਸ਼ੁਕਰ ਸਰ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ ਜੀ। ਤੇ ਆਪਣਾ ਗੁੱਡ ਨੇਮ ਜੀ?
ਜੀ, ਮੇਰਾ ਹਮਜ਼ਾ ਨੇਮ ਹੈ ਜੀ। ਸਰ, ਤੁਸੀਂ ਸਰ ਇੰਡੀਆ ਤੋਂ ਆਏ, ਸਾਡੇ ਮਹਿਮਾਨ ਭਰਾ ਇੰਡੀਆ ਤੋਂ ਆਏ ਨੇ। ਸਾਰੇ ਇੰਡੀਆ ਵਾਲੇ ਭਰਾਵਾਂ ਨੂੰ ਮੇਰਾ ਸਲਾਮ ਹੈ ਤੇ ਸਤਿ ਸ੍ਰੀ ਅਕਾਲ ਸਾਰੇ ਪੰਜਾਬ ਦੇ ਲੋਕਾਂ ਨੂੰ। ਤੁਹਾਡੇ ਨਾਲ ਸਰ ਅਸੀਂ ਬਹੁਤ ਪਿਆਰ ਕਰਦੇ ਹਾਂ, ਤੁਸੀਂ ਸਾਡੇ ਬੜੇ ਨਜ਼ਦੀਕ ਹੋ, ਸਾਡੇ ਭਰਾ ਹੋ।
ਹਾਂਜੀ,
ਤੁਹਾਡੇ ਨਾਲ ਜੋ ਪਿਆਰ ਹੈ ਉਹ ਕਿਸੇ ਨਾਲ ਨਹੀਂ ਹੋ ਸਕਦਾ। ਬਾਕੀ ਤੁਹਾਨੂੰ ਸਰ ਅੱਲਾ ਨੇ ਆਪਣੇ ਅਮਾਨ ਚ ਰੱਖੇ, ਸਾਡੀ ਇਹੀ ਦੁਆ ਹੈ।
ਸ਼ੁਕਰੀਆ ਜੀ,
ਤੁਹਾਡੇ ਵਾਸਤੇ ਦੁਆ ਨਿਕਲਦੀ ਤੇ ਨਿਕਲਦੀ ਰਹੇਗੀ ਇਨਸ਼ਾਅੱਲਾ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਵਧੀਆ ਲੱਗੇ ਸਾਨੂੰ।
ਉਹ ਕੋਈ ਮਸਲਾ ਨਹੀਂ, ਮਿਹਰਬਾਨੀ ਸਰ, ਤੁਹਾਡੀ ਦੁਆਵਾਂ ਨੇ, ਤੁਹਾਡੀ ਖੁਸ਼ੀ ਹੈ।
ਸੋ ਅਸੀਂ ਅਸੀਂ ਮਤਲਬ ਬਿਨਾਂ ਦੱਸੇ ਆਏ ਸੀਗੇ ਤੇ ਸਾਨੂੰ ਭਾਈਜਾਨ ਨੇ ਕਿਹਾ ਤੁਹਾਨੂੰ ਪਰਮਿਸ਼ਨ ਦੀ ਕੋਈ ਲੋੜ ਹੀ ਨਹੀਂ, ਤੁਸੀਂ ਮਤਲਬ ਬਿਸਮਿੱਲਾ ਆਪਣਾ ਫੋਟੋ ਖਿੱਚ ਸਕਦੇ ਹੋ।
ਉਹ ਤੁਹਾਡਾ ਆਪਣਾ, ਇਹਨਾਂ ਦਾ ਆਪਣਾ ਸ਼ਹਿਰ ਹੈ, ਆਪਣਾ ਮੁਲਕ ਹੈ, ਇਹ ਵੀ ਉਹਨਾਂ ਦਾ, ਇਹਨਾਂ ਦਾ ਆਪਣਾ ਹੀ ਆਪਣਾ ਹੀ ਹੈ। ਉਹ ਵੀ ਆਪਣਾ ਹੈ ਤੇ ਇਹ ਵੀ ਆਪਣਾ ਹੈ।
ਵਾਹ ਜੀ ਵਾਹ, ਇਹ ਵੀ ਆਪਣੇ, ਸਹੀ ਗੱਲ ਹੈ।
ਆਪਣੇ ਵਾਲੀ ਗੱਲ ਹੈ, ਅਸੀਂ ਤੇ ਤੁਸੀਂ ਸਾਡੇ ਮਹਿਮਾਨ ਹੋ, ਸਾਡਾ ਫਰਜ਼ ਬਣਦਾ ਤੁਹਾਡੀ ਅਸੀਂ ਮਹਿਮਾਨ ਨਵਾਜ਼ੀ ਕਰੀਏ।
ਹਾਂਜੀ, ਵਾਹ ਜੀ ਵਾਹ। ਸੋ ਇਹੀ ਗੱਲਾਂ ਨਾਲ ਸਾਡਾ ਦਿਲ ਜਿੱਤਿਆ ਜਾਂਦਾ ਹੈ ਤੇ ਪਾਕਿਸਤਾਨ ਨੇ ਸਾਡਾ ਇਹੀ ਗੱਲਾਂ ਨਾਲ ਦਿਲ ਜਿੱਤਿਆ ਹੋਇਆ।
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਇਹੀ ਗੱਲ ਹੈ, ਸਾਡਾ ਵੀ ਅਸੀਂ ਦਿਲ ਕਰਦਾ ਅਸੀਂ ਵੀ ਉੱਧਰ ਜਾਈਏ, ਪਰ ਸਾਨੂੰ ਇਜਾਜ਼ਤ ਨਹੀਂ ਹੈ ਉੱਧਰ ਜਾਣ ਦੀ ਵੀ।
ਸੋ ਤੇ ਚਲੋ, ਹਾਂਜੀ, ਇਜਾਜ਼ਤ ਨਹੀਂ ਆਇਆ। ਹਾਂਜੀ,
ਬਸ ਦਿਲ ਤੇ ਕਰਦਾ ਮਿਲੀਏ, ਮੁਲਾਕਾਤ ਕਰੀਏ, ਤੁਹਾਡੇ ਵੀ ਭਰਾ ਨੇ।
ਚਲੋ ਏਦਾਂ ਹੀ ਮੁਲਾਕਾਤਾਂ ਆਪਣੀਆਂ ਹੁੰਦੀਆਂ ਰਹਿਣ, ਹਨਾ।
ਤੇ ਇਨਸ਼ਾਅੱਲਾ ਮੈਂ ਲਾਸਟ ਟਾਈਮ ਵਿਸਾਖੀ ਦੇ ਮੇਲੇ ਤੇ ਛੇ ਦਿਨ ਸਿੱਖ ਸਪੈਸ਼ਲ ਨਾਲ ਡਿਊਟੀ ਕੀਤੀ ਹੈ।
ਤੇ ਕਿਆ ਬਾਤ ਹੈ ਜੀ।
ਮੈਂ ਪੂਰਾ ਭਗਤ ਕਿ ਤੁਹਾਡੇ ਜਿੰਨੇ ਵੀ ਵਿਜ਼ਿਟ ਸੀ, ਨਨਕਾਣਾ ਸਾਹਿਬ ਹੋ ਗਿਆ, ਨਾਰੋਵਾਲ ਸੈਕਸ਼ਨ ਹੋ ਗਿਆ, ਹਸਨ ਅਬਦਾਲ, ਸਾਰੇ ਸੈਕਸ਼ਨਾਂ ਦੇ ਨਾਲ ਛੇ ਦਿਨ ਮੈਂ ਟ੍ਰੇਨ ਦੇ ਨਾਲ ਰਿਹਾ।
ਹਾਂਜੀ, ਠੀਕ ਹੈ।
ਮੇਰੇ ਕਾਫੀ ਦੋਸਤ ਪਹਿਲੇ ਉਧਰ ਦੇ ਉਧਰ ਹੀ ਬਣੇ ਨੇ।
ਪਹਿਲੇ ਟ੍ਰੇਨ 'ਚ ਸਫ਼ਰ ਹੁੰਦਾ ਸੀ, ਹਨਾ?
ਨਹੀਂ, ਸਪੈਸ਼ਲ ਡਿਊਟੀ ਲੱਗਦੀ ਹੈ ਸਾਡੀ ਨਾ ਉੱਧਰ, ਐਸਾ ਸਿੱਖ ਸਪੈਸ਼ਲ ਟ੍ਰੇਨਾਂ ਚੱਲਦੀਆਂ ਨੇ ਤਿੰਨ, ਵਾਹਗਾ ਬਾਰਡਰ ਤੋਂ ਬੰਦੇ ਲੋਕਾਂ ਨੂੰ ਉੱਥੇ ਚੁੱਕੀਦਾ ਹੈ।
ਓਕੇ, ਹਾਂਜੀ, ਠੀਕ ਹੈ।
ਫਿਰ ਸਾਰੇ ਪੂਰੇ ਪਾਕਿਸਤਾਨ ਦੇ ਵਿੱਚ ਜਿੱਥੇ ਜਿੱਥੇ ਤੁਹਾਡੇ ਮੇਨ ਪੁਆਇੰਟ ਹੈਗੇ ਨੇ, ਉੱਥੇ ਉਹਨਾਂ ਨੂੰ ਲੈ ਕੇ ਜਾਈਦਾ, ਫਿਰ ਆਪਣੇ ਉਹ ਪੁਆਇੰਟ ਦੇਖਦੇ ਨੇ।
ਹਾਂਜੀ,
ਫਿਰ ਸਾਡੀ ਨਾਲ ਡਿਊਟੀ ਲੱਗਦੀ ਹੈ ਕਿ ਤੁਹਾਨੂੰ ਤੁਹਾਨੂੰ ਗਾਈਡ ਕਰ ਸਕੀਏ ਕਿ ਬ- ਕਿਹੜੇ ਬੰਦੇ ਦੀ ਕਿਹੜੀ ਟ੍ਰੇਨ ਹੈ, ਕਿੱਥੇ ਜਗ੍ਹਾ ਹੈ, ਕਿੱਧਰ ਕੱ- ਸਾਨੂੰ ਮਤਲਬ ਕਿ ਇੱਕ ਗਾਈਡ ਕਰਨਾ ਹੁੰਦਾ ਸੀ।
ਕਿਆ ਬਾਤ। ਹਾਂਜੀ ਹਾਂਜੀ,
ਇਹ ਸਾਡੀ ਡਿਊਟੀ ਹੁੰਦੀ ਹੈ ਉਸ ਦਿਨ। ਤੇ ਛੇ ਦਿਨ ਮੈਂ ਲਾਸਟ ਟਾਈਮ ਪਿਛਲੇ ਸਾਲ ਮੈਂ ਨਾਲ ਰਿਹਾ, ਛੇ ਦਿਨ ਬੜਾ ਅੱਛਾ ਲੱਗਾ, ਬੜੇ ਦੋਸਤ ਬਣੇ, ਬੜਾ ਪਿਆਰ ਮੁਹੱਬਤ ਮਿਲਿਆ, ਬੜਾ ਇੰਜੋਏ ਕੀਤਾ ਮੈਂ।
ਕਿਆ ਬਾਤ। ਸੋ ਅਸੀਂ ਇਹ ਵੀ ਦੁਆ ਕਰਨੇ ਆ, ਨੈਕਸਟ ਟਾਈਮ ਅਸੀਂ ਜਦੋਂ ਆਈਏ ਤਾਂ ਤੁਸੀਂ ਸਾਡੇ ਨਾਲ ਸਫ਼ਰ 'ਚ ਰਹੋ, ਹਨਾ,
ਅਸੀਂ ਇੱਥੇ ਹੀ ਨਹੀਂ, ਮੇਰੀ ਹਮੇਸ਼ਾ ਡਿਊਟੀ ਸਪੈਸ਼ਲ ਲੱਗਦੀ ਹੈ, ਲੱਗਦੀ ਹੈ ਇਨਸ਼ਾਅੱਲਾ।
ਤੁਹਾਡੀ ਡਿਊਟੀ ਸਾਡੇ ਨਾਲ ਲੱਗੇ, ਹਨਾ।
ਔਰ ਵੀ ਸਾਡੇ ਹੁਣੇ ਅਫਸਰ ਆਏ ਸੀ, ਮੈਨੂੰ ਦੇਖ ਕੇ ਉਹਨਾਂ ਨੇ ਕਿਹਾ ਕਿ ਹੁਣ ਅਗਰ ਮੇਲਾ ਹੋਏਗਾ ਵਿਸਾਖੀ ਦਾ, ਫਿਰ ਦੁਬਾਰਾ ਡਿਊਟੀ ਲਾਵਾਂਗੇ, ਫਿਰ ਤੁਸੀਂ ਆਏ ਹੋਗੇ, ਫਿਰ ਇਨਸ਼ਾਅੱਲਾ ਮੁਲਾਕਾਤ ਤੁਹਾਡੇ ਨਾਲ ਹੋਏਗੀ।
ਵਾਹ ਜੀ ਵਾਹ। ਹਾਂਜੀ, ਵਾਹ ਜੀ ਵਾਹ। ਹਾਂਜੀ ਹਾਂਜੀ, ਪੱਕਾ ਜੀ ਪੱਕਾ। ਠੀਕ ਹੈ ਜੀ, ਮਿਲਦੇ ਆ ਜੀ, ਸ਼ੁਕਰੀਆ।
ਚਲੋ ਕੋਈ ਮਸਲਾ ਨਹੀਂ ਜੀ। ਜਾਂ ਕੋਈ ਚਾਹ ਪਾਣੀ।
ਇਹ ਸੀਗਾ ਜੀ ਲਾਹੌਰ ਦਾ ਰੇਲਵੇ ਸਟੇਸ਼ਨ ਤੇ ਸਾਨੂੰ ਇੱਥੋਂ ਪਤਾ ਲੱਗਿਆ ਇੱਕ ਬਾਦਸ਼ਾਹੀ ਮਸਜਿਦ ਦੇ ਨਾਲ ਹਵੇਲੀ ਹੈ ਤੇ ਉੱਥੋਂ ਆਪਣੀ ਫੋਟੋ ਪੁਆਇੰਟ, ਵੀਡੀਓ ਪੁਆਇੰਟ ਬਹੁਤ ਸੋਹਣਾ ਆਉਂਦਾ ਤੇ ਨਾਲ ਹੀ ਉਹ ਹਵੇਲੀ ਬਹੁਤ ਹੀ ਜ਼ਿਆਦਾ ਸੋਹਣੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਆਪਾਂ ਉੱਥੇ ਜਾਣਾ ਤੇ ਰਾਤ ਨੂੰ ਵੀ ਆਪਾਂ ਇੰਜੋਏ ਕਰਾਂਗੇ ਕਿਉਂਕਿ ਆਪਣੀ ਇਹ ਆਖਰੀ ਇੱਥੋਂ ਦਾ ਦਿਨ ਹੈ ਤੇ ਕੱਲ ਅਸੀਂ ਜਾਣਾ ਹੈ ਵਾਪਸ ਇੰਡੀਆ। ਤੇ ਫਿਰ ਇਹੀ ਯਾਦਾਂ ਯਾਦ ਰਹਿੰਦੀਆਂ ਨੇ, ਹਨਾ, ਇਹੀ ਜਿਹੜੇ ਪਲ ਨੇ ਉਹੀ ਯਾਦ ਰਹਿਣਗੇ ਸਾਨੂੰ। ਤੇ ਆਪਾਂ ਹਵੇਲੀ ਜਾਵਾਂਗੇ, ਉੱਥੇ ਵੀ ਤੁਹਾਨੂੰ ਘੁਮਾਵਾਂਗੇ ਉਹ ਕਿਵੇਂ ਦੀ ਹਵੇਲੀ ਹੈ। ਤੇ ਫੋਟੋਆਂ ਵੀਡੀਓ 'ਚ ਦੇਖਿਆ ਤੇ ਅੱਜ ਅਸਲ 'ਚ ਦੇਖਾਂਗੇ ਤੇ ਜਾ ਕੇ ਦੇਖਦੇ ਹਾਂ। ਜੇ ਹੋਰ ਕਿਤੇ ਅਸੀਂ ਸਾਨੂੰ ਕੋਈ ਮਾਰਕੀਟ ਦਿਖੀ, ਆਪਾਂ ਉੱਥੇ ਵੀ ਘੁੰਮ ਕੇ ਆਵਾਂਗੇ ਤੇ ਹਵੇਲੀ ਆਪਣਾ ਲਾਸਟ ਪੁਆਇੰਟ ਹੋਏਗਾ। ਤੇ ਚੱਲਦੇ ਜੀ ਅੱਗੇ, ਮਿਲਦੇ ਆ। ਇਹ ਭਾਈਜਾਨ ਸਾਨੂੰ ਲਾਹੌਰ ਦੀਆਂ ਗੇੜੀਆਂ ਦੇ ਰਹੇ ਨੇ ਤੇ ਇਹ ਘੁਮਾ ਰਹੇ ਨੇ। ਕੀ ਹਾਲ ਚਾਲ ਹੈ ਭਾਈਜਾਨ?
ਹਾਂ, ਠੀਕ ਠਾਕ, ਸ਼ੁਕਰ ਅੱਲਾ ਦਾ, ਸ਼ੁਕਰ ਅੱਲਾ ਦਾ।
ਘਰ ਸਭ ਖੈਰੀਅਤ? ਤੇ ਹੁਣ ਕਿੱਥੇ ਲੈ ਕੇ ਜਾਓਗੇ ਸਾਨੂੰ ਫਿਰ?
ਹੁਣ ਵਾਪਸ ਜਿੱਥੇ ਕਹੋਗੇ ਤੁਹਾਨੂੰ ਲੈ ਜਾਵਾਂਗੇ।
ਓ ਵਾਹ ਜੀ ਵਾਹ, ਜਿੱਥੇ ਮਰਜ਼ੀ ਲੈ ਜਾਓ ਫਿਰ ਸਾਨੂੰ ਤਾਂ।
ਜਿਹੜੇ ਜੁੱਤੀ ਬਾਜ਼ਾਰ ਹੈ, ਉਹ ਕਿੰਨੀ ਕੁ ਦੂਰ ਕਹਿੰਦੇ ਦੂਰ ਤੇ?
वो दाता साहब की साइड पे टंकसाली अंदर है।
ਪਹੁੰਚ ਗਏ ਜੀ ਲਾਹੌਰ ਦੀ ਫੂਡ ਸਟਰੀਟ ਦੇ ਵਿੱਚ ਤੇ ਇਹ ਹੈ ਜੀ ਇਹਦੀ ਐਂਟਰੈਂਸ। ਤੇ ਆਓ ਚੱਲਦੇ ਆ ਅੰਦਰ ਤੇ ਦੇਖਦੇ ਹਾਂ ਆਪਾਂ ਇੱਥੇ ਦੀ ਫੂਡ ਸਟਰੀਟ। ਇਹ ਬਹੁਤ ਹੀ ਫੇਮਸ ਇੱਥੇ ਦੀ ਫੂਡ ਸਟਰੀਟ ਹੈ ਤੇ ਲੋਕੀ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਘੁੰਮਣ ਲਈ ਤੇ ਸਾਰੇ ਇਹ ਯਾਦਗਾਰੀ ਹੈ। ਤੇ ਆਓ ਚੱਲਦੇ ਆਪਾਂ ਅੰਦਰ ਤੇ ਦੇਖਦੇ ਹਾਂ ਇੱਥੇ ਦਾ ਮਾਹੌਲ। ਉਹ ਇੱਥੇ ਨਾਲ ਹੀ ਜੀ ਆਪਣੀਆਂ ਦੁਕਾਨਾਂ ਆ ਜਾਂਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਦੇਖੋ ਜੀ, ਬਾਹਰਲੇ ਪਾਸੇ ਸਾਰੀਆਂ ਦੁਕਾਨਾਂ ਲਾਈਆਂ ਹੋਈਆਂ ਨੇ। ਤੇ ਇਹ ਦੇਖੋ ਜੀ ਰਿਕਸ਼ਾ ਲਾਹੌਰ ਦਾ ਫੇਮਸ, ਕਿੰਨਾ ਘੈਂਟ ਹੈ। ਕੀ ਹਾਲ ਚਾਲ ਹੈ ਜੀ? ਇਹ ਹੈ ਜੀ ਐਂਟਰੈਂਸ ਤੇ ਫੋਰਟ ਵਿਰਸਾ ਤੁਸੀਂ ਦੇਖ ਸਕਦੇ ਹੋ। ਤੇ ਆਓ ਚੱਲਦੇ ਆਪਾਂ ਅੱਗੇ ਤੇ ਦੇਖਦੇ ਹਾਂ ਜੀ ਉੱਪਰ ਦਾ ਮਾਹੌਲ। ਇੱਥੇ ਵਿਰਸੇ ਵਾਲੀ ਚੀਜ਼ਾਂ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਣਗੀਆਂ। ਇਹ ਵਿਰਸਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਸੋ ਇਹ ਦੇਖ ਸਕਦੇ ਹੋ ਕਿਲੇ ਦੀ ਬੈਕ ਸਾਈਡ ਤੇ ਸਾਹਮਣੇ ਘੋੜੇ ਖੜੇ ਹੋਏ ਨੇ ਤੇ ਸਾਰੇ ਫੋਟੋ ਖਿਚਾਉਣ ਨੂੰ ਖੜੇ ਨੇ। ਤੇ ਆਪਾਂ ਹੁਣ ਜਾਣਾ ਉਸ ਪਾਸੇ। ਜੀ ਬਾਬਾ ਜੀ ਚੜ੍ਹ ਗਏ ਘੋੜੀ। ਤੈਨੂੰ ਘੋੜੀ ਕਿਹਨੇ ਚੜਾਇਆ? ਵਾਹ ਜੀ ਵਾਹ,
ਬਾਬਾ ਆਪ ਹੀ ਬਾਬਾ ਇੱਧਰ ਦੇਖ ਤੂੰ।
ਓ ਵਾਹ ਜੀ ਵਾਹ। ਚੱਲ ਭਜਾ ਕੇ ਲੈ ਆ, ਕੋਈ ਨਹੀਂ,
ਆ ਨਾ ਨਾ।
ਬ੍ਰੇਕ ਬਰੂਕ ਲਾ। ਵਾਹ ਜੀ ਵਾਹ, ਕਲੱਚ ਦੱਬੋ, ਕੋਈ ਨਹੀਂ। ਵਾਹ ਜੀ ਵਾਹ। ਇਹ ਸੋ ਇਹ ਹੈ ਜੀ ਲਾਹੌਰ ਦੀ ਫੂਡ ਸਟਰੀਟ ਤੇ ਜਿੱਥੇ ਅਸੀਂ ਆਏ ਆ। ਸੋ ਇੱਥੇ ਖਾਣ ਪੀਣ ਆਉਂਦੇ ਨੇ, ਘੁੰਮਣ ਫਿਰਨ ਆਉਂਦੇ ਨੇ, ਫੋਟੋਆਂ ਖਿੱਚਣ ਆਉਂਦੇ ਨੇ। ਤੇ ਇੱਥੇ ਇੱਕ ਫੋਟੋ ਪੁਆਇੰਟ ਹੈਗਾ ਜਿਹੜਾ ਬਹੁਤ ਫੇਮਸ ਹੈ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੁਸੀਂ ਅਕਸਰ ਉਹ ਫੋਟੋਆਂ ਦੇਖੀਆਂ ਹੋਣਗੀਆਂ ਵੀ ਉਹ ਬਹੁਤ ਫੇਮਸ ਹੈ ਇੱਥੋਂ ਦੀ, ਮਤਲਬ ਜਿਹੜੇ ਲਾਹੌਰ ਆਉਂਦੇ ਨੇ ਉਹ ਪੁਆਇੰਟ ਦੇ ਫੋਟੋ ਖਿੱਚ ਕੇ ਜਾਂਦੇ ਨੇ। ਤੇ ਆਓ ਆਪਾਂ ਚੱਲਦੇ ਹਾਂ ਉਹ ਫੂਡ ਸਟਰੀਟ ਤੇ ਤੇ ਦੇਖਦੇ ਹਾਂ ਉੱਥੇ ਦਾ ਮਾਹੌਲ ਕਿਵੇਂ ਦਾ ਤੇ ਕਿਵੇਂ ਦਾ ਉੱਥੇ ਏਰੀਆ, ਤੇ ਉੱਥੇ ਆਪਾਂ ਘੁੰਮ ਕੇ ਆਵਾਂਗੇ ਤੇ ਦੇਖਦੇ ਹਾਂ ਜੀ ਨਾਲੇ ਅਹ, ਕਿਵੇਂ ਦਾ ਆਪਣਾ ਐਕਸਪੀਰੀਅੰਸ ਰਹਿੰਦਾ। ਵਾਹ ਜੀ ਵਾਹ। ਸੋ ਸਾਰੇ ਆਪਣੀ ਫੈਮਿਲੀ ਨਾਲ ਇੰਜੋਏ ਕਰਨ ਆਏ ਨੇ, ਘੁੰਮਣ ਫਿਰਨ ਆਏ ਨੇ, ਖਾਣ ਪੀਣ ਆਏ ਨੇ ਤੇ ਚੱਲਦੇ ਆਪਾਂ ਅੱਗੇ। ਸੋ ਇਹ ਹੈ ਜੀ ਉਹ ਹਵੇਲੀ ਜਿੱਥੇ ਬਹੁਤ ਸਾਰੇ ਆਪਣੇ ਪੰਜਾਬੀ ਵੀਰ ਫੋਟੋਆਂ ਖਿੱਚਣ ਆਉਂਦੇ ਨੇ ਤੇ ਆਪਾਂ ਚੱਲਦੇ ਹਾਂ ਅੰਦਰ। ਇਹ ਹੈ ਜੀ ਉਹ ਰੈਸਟੋਰੈਂਟ ਤੇ ਆਓ ਆਪਾਂ ਚੱਲਦੇ ਹਾਂ ਅੰਦਰ।
ਸਾਹਮਣੇ ਸਾਹਮਣੇ ਅੰਦਰ ਹੀ ਹੈ ਸਾਹਮਣੇ।
ਠੀਕ ਹੈ, thank you ਜੀ। ਸੋ ਇਹ ਹੈ ਜੀ ਉਹ ਜਗ੍ਹਾ।
ਜਿਹੜਾ ਉਹ ਫੋਟੋ ਪੁਆਇੰਟ ਬਣਿਆ ਹੋਇਆ। ਸੋ ਇਹ ਹੈਗਾ ਜੀ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਰਿਆਸਤੀ ਕਿੰਨਾ ਸੋਹਣਾ ਇਹਨਾਂ ਨੇ ਸਜਾ ਕੇ ਰੱਖਿਆ, ਬਣਾ ਕੇ ਰੱਖਿਆ, ਤੇ ਇਹ ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਕਰਦੇ ਹਾਂ ਇੱਥੇ ਤਸਵੀਰਾਂ। ਸੋ ਇਹ ਹੈ ਜੀ ਲਾਹੌਰ ਸ਼ਹਿਰ ਦੀ ਬਿਊਟੀ, ਤੁਸੀਂ ਦੇਖ ਸਕਦੇ ਹੋ। ਵਾਹ ਜੀ ਵਾਹ। ਅੱਛਾ ਜੀ।
ਅੰਮ੍ਰਿਤਸਰ ਕਾ ਗੁਰਦੁਆਰਾ ਉਹ ਦੇਖ ਕੇ
ਉੱਥੇ ਇਹ ਜਾਂਦੇ ਨੇ ਬਈ, ਇਹ ਜਾਂਦੇ ਨੇ ਮੱਕੇ, ਮੱਕੇ ਦਾ ਵੀਜ਼ਾ ਲੱਗਦਾ ਇਹਨਾਂ ਦਾ।
ਮੱਕਾ ਦਾ ਸਾਊਦੀ ਅਰਬ ਚ ਨਾ।
ਸੋ ਅਸੀਂ ਪਹੁੰਚ ਗਏ ਲਾਹੌਰ ਦੇ ਕਿਲੇ ਦੇ ਬਾਹਰ। ਉਮੀਦ ਕਰਦੇ ਹਾਂ ਸਾਡਾ ਵਲੌਗ ਵਧੀਆ ਤੁਹਾਨੂੰ ਲੱਗਿਆ ਹੈਗਾ। ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।